ਸੁਲਤਾਨ ਬਾਈ ਹੁਣਾਂ ਦੀ ਟੀਮ ਹੈ ਸੁਲਤਾਨ ਫਿਟਨੈਸ ਦੀ, ਔਰ ਕੁਝ ਬਾਈ ਹੁਣੀ ਸੰਗਰੂਰ ਤੋਂ ਸਪੈਸ਼ਲ ਆਏ ਨੇ ਸੇਵਾ ਕਰਨ ਦੇ ਵਾਸਤੇ। ਔਰ ਤੁਸੀਂ ਵੀ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ, ਜਦੋਂ ਤੋਂ ਹੀ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਪਈ ਹੈ ਤਾਂ ਲਗਾਤਾਰ ਇਹਨਾਂ ਵੀਰਾਂ ਦੇ ਹੌਸਲੇ ਬੁਲੰਦ ਨੇ, ਔਰ ਇਹ ਜਿੱਥੇ ਸੇਵਾ ਨਹੀਂ ਪਹੁੰਚਦੀ ਉੱਥੇ ਸੇਵਾ ਲੈ ਕੇ ਜਾਂਦੇ ਨੇ, ਕੋਸ਼ਿਸ਼ ਕਰਦੇ ਨੇ ਕਿ ਉੱਥੇ ਤੱਕ ਜਿਹੜਾ ਪਹੁੰਚਿਆ ਜਾਵੇ। ਗੱਲਬਾਤ ਕਰਾਂਗੇ। ਤਾਂ ਸੁਲਤਾਨ ਬਾਈ, ਅ, ਅ, ਪਹਿਲਾਂ ਤੁਸੀਂ ਡੇਰੇ ਬਾਬੇ ਨਾਨਕ ਹੀ, ਉਸ ਤੋਂ ਬਾਅਦ 'ਚ ਅਜਨਾਲੇ ਗਏ, ਹੁਣ ਇੱਧਰ ਨੂੰ ਆਏ ਹੋ, ਤਾਂ ਇੱਧਰ ਦੇ ਕੀ ਹਾਲਾਤ ਆ?
ਪਰ ਇੱਧਰ ਦੇ ਹਾਲਾਤ ਇੱਥੇ ਆ ਕੇ ਪਤਾ ਲੱਗਾ ਕਿ ਬਹੁਤ ਜ਼ਿਆਦਾ ਮਾੜੇ ਹਾਲਾਤ ਆ, ਪਾਣੀ ਫਿਰ ਤੋਂ ਵਧਣ ਡਿਆ ਵਾ। ਤੇ ਬਾਕੀ ਜਿੱਥੋਂ ਜਿੱਥੋਂ ਜਿੱਥੇ ਵੀ ਕੋਈ ਨਹੀਂ ਜਾਂਦਾ, ਉੱਥੇ ਉੱਥੇ ਜਾਣ ਦੀ ਕੋਸ਼ਿਸ਼ ਕਰਨ ਡੇ। ਤਕਰੀਬਨ ਅਸੀਂ ਸੱਤ ਛੇ ਤੋਂ ਸੱਤ ਦਿਨਾਂ ਤੋਂ ਇਹ ਪਾਣੀ ਦੇ ਵਿੱਚ ਹੀ ਆ। ਤੁਸੀਂ ਮੇਰੀ ਹਾਲਤ ਵੀ ਵੇਖ ਸਕਦੇ ਆ, ਅੱਜ ਮੈਨੂੰ ਇੱਕ ਸੌ ਦੋ ਬੁਖਾਰ ਸੀ ਤੇ ਪੂਰੀ ਟੀਮ ਡਟੀ ਹੋਈ, ਮੈਂ ਇਕੱਲਾ ਕੁਛ ਵੀ ਨਹੀਂ ਕਰਨ ਡਿਆ, ਸਾਰੀ ਫਿਟਨੈਸ ਟੀਮ ਨਾਲ ਆ। ਤਾਜਪ੍ਰੀਤ ਸਿੰਘ ਆਪਣਾ ਭਰਾ ਚੰਨ ਕਾਲੋਂ, ਕਰੋ ਗੱਲਬਾਤ ਸਰ ਜੀ।
ਅੱਛਾ, ਇਹ ਬ- ਬਾਈ ਤੁਸੀਂ ਦੱਸ ਰਹੇ ਮੈਨੂੰ ਸੰਗਰੂਰ ਤੋਂ ਆਇਆ ਸੇਵਾ ਲੈ ਕੇ?
ਨਹੀਂ ਨਹੀਂ, ਸੰਗਰੂਰ ਤੋਂ ਆਪਣੇ ਬਾਈ ਆਏ ਨੇ, ਆਪਣੇ ਕੋਲ ਰਹੇ ਨੇ ਰਾਤ। ਆਜੋ ਬਾਈ ਜੀ, ਇੱਧਰ ਆਓ। ਆ ਆਪਣੇ ਬਾਈ ਆਏ ਸੰਗਰੂਰ।
ਠੀਕ ਆ, ਆਓ ਜੀ ਆਓ। ਇਹ ਆ ਬਾਈ ਪੰਜਾਬੀ, ਇਹ ਆ ਸਾਡੇ ਵੀਰਾਂ ਦੇ ਹੌਸਲੇ, ਜਦੋਂ ਭੀੜ ਪੈਂਦੀ ਹੈ ਨਾ ਤਾਂ ਇਹ ਖੜਦੇ ਆ। ਬਾਈ ਕਿੱਥੋਂ ਆਏ ਸੰਗਰੂਰ ਤੋਂ?
ਸਾਡਾ ਪਿੰਡ ਨਗਲਾ, ਜ਼ਿਲ੍ਹਾ ਸੰਗਰੂਰ ਹੈ ਜੀ।
ਠੀਕ ਹੈ।
ਦੋ ਹਜ਼ਾਰ ਤੇਈ ਚ ਵੀ ਜਦੋਂ ਹੜ੍ਹ ਆਏ ਸੀ, ਸਾਡਾ ਆਪਣਾ ਘੱਗਰ ਏਰੀਆ ਲੱਗਦਾ ਨਾਲ, ਘੱਗਰ ਵੀ ਹੁਣ ਫੁੱਲ ਉਫਾਨ ਤੇ ਆ, ਕਦੋਂ ਵੀ ਟੁੱਟ ਸਕਦਾ। ਅਸੀਂ ਆਪਣੇ ਉਧਰੋਂ ਵੀ ਛੱਡ ਕੇ ਇੱਧਰ ਆਏ ਆ ਵੀ ਚਲੋ ਜਦੋਂ ਉਧਰ ਟੁੱਟੂਗਾ ਉਧਰ ਵੀ ਮਦਦ ਕਰਾਂਗੇ ਜ਼ਰੂਰ। ਉਹ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਵੀ ਇਹ ਹੋਵੇ ਨਾ ਕਿਤੇ ਵੀ। ਦੋ ਹਜ਼ਾਰ ਤੇਈ ਚ ਵੀ ਅਸੀਂ ਨੇ ਘੱਗਰ ਏਰੀਆ ਤੇ ਸਰਦੂਲਗੜ੍ਹ ਏਰੀਆ ਤੇ ਫਰੀ- ਅਹ ਫਿਰੋਜ਼ਪੁਰ ਏਰੀਆ, ਉੱਥੇ ਅਸੀਂ ਚਾਰ ਦੀ ਸੇਵਾ ਕਰੀ ਸੀ। ਤੇ ਜਿੰਨਾ ਟਾਈਮ ਪ੍ਰਮਾਤਮਾ ਨੇ ਜ਼ਿੰਦਗੀ ਦਿੱਤੀ ਹੈ, ਪੰਜਾਬ ਨਾਲ ਡਟ ਕੇ ਖੜਾਂਗੇ ਤੇ ਸਿੱਖ ਕੌਮ ਨਾਲ ਐਨ ਪੂਰੀ ਡਟ ਕੇ ਖੜਾਂਗੇ। ਆਪਾਂ ਨੂੰ ਸਰਕਾਰਾਂ ਤੋਂ ਸਾਰੇ ਆਸ ਚੱਕ ਕੇ, ਇਹ ਸੁਲਤਾਨ ਸਾਡਾ ਭਰਾ, ਇਹਨੂੰ ਗਾਹਾਂ ਦੀ ਗਾਹਾਂ ਮੇਰੇ ਮਿੱਤਰ ਆ ਮੇਰਾ ਇੱਕ, ਉਹਦੇ ਥਰੂ ਮਿਲੇ ਸੀ। ਐ ਕਨੈਕਟੀਵਿਟੀ ਨਾਲ ਹੀ ਅਸੀਂ ਚਾਹੁੰਦੇ ਆ ਵੀ ਸਾਰੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਇੱਕ ਦੂਜੇ ਨਾਲ ਜੁੜ ਕੇ ਆਪਣਾ ਇਹ ਸੇਵਾ ਜਾਰੀ ਰੱਖਣ।
ਹੂੰ, ਕਿਹੜੀ ਸੇਵਾ ਲੈ ਕੇ ਆਏ ਹੋ? ਚਾਰਾ ਲੈ ਕੇ ਆਏ ਪਸ਼ੂਆਂ?
ਅਸੀਂ ਪਸ਼ੂਆਂ ਵਾਸਤੇ ਫੀਡ, ਖਲ ਤੇ ਸਾਡੇ ਦਾ ਉਧਰ ਦਾਣਾ ਕਹਿੰਦੇ, ਤੁਹਾਡੇ ਵੰਡ ਕਹਿੰਦੇ ਆ, ਅਸੀਂ ਉਹ ਪਿਹਾ ਕੇ ਲੈ ਕੇ ਆ, ਡੇਢ ਦੋ ਸੌ ਨਗ ਸਾਡੇ ਕੋਲ।
ਠੀਕ ਆ।
ਹਾਂਜੀ।
ਉਹ- ਉਦੋਂ ਤੋਂ ਹੀ ਸੇਵਾ ਕਰ ਰਹੇ ਹੋ? ਕਿੰਨੇ ਕੁ ਦਿਨ ਹੋ ਗਏ ਇੱਧਰ ਆਇਆਂ ਨੂੰ?
ਅ, ਸਾਨੂੰ ਤਿੰਨ ਦਿਨ ਹੋ ਗਏ ਜੀ ਇੱਧਰ ਆਏ ਨੂੰ, ਪਰਸੋਂ ਆਏ ਸੀ ਅਸੀਂ।
ਸੁਲਤਾਨ ਬਾਈ ਹੁਣਾਂ ਦੀ ਟੀਮ ਹੈ ਸੁਲਤਾਨ ਫਿਟਨੈਸ ਦੀ, ਔਰ ਕੁਝ ਬਾਈ ਹੁਣੀ ਸੰਗਰੂਰ ਤੋਂ ਸਪੈਸ਼ਲ ਆਏ ਨੇ ਸੇਵਾ ਕਰਨ ਦੇ ਵਾਸਤੇ। ਔਰ ਤੁਸੀਂ ਵੀ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ, ਜਦੋਂ ਤੋਂ ਹੀ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਪਈ ਹੈ ਤਾਂ ਲਗਾਤਾਰ ਇਹਨਾਂ ਵੀਰਾਂ ਦੇ ਹੌਸਲੇ ਬੁਲੰਦ ਨੇ, ਔਰ ਇਹ ਜਿੱਥੇ ਸੇਵਾ ਨਹੀਂ ਪਹੁੰਚਦੀ ਉੱਥੇ ਸੇਵਾ ਲੈ ਕੇ ਜਾਂਦੇ ਨੇ, ਕੋਸ਼ਿਸ਼ ਕਰਦੇ ਨੇ ਕਿ ਉੱਥੇ ਤੱਕ ਜਿਹੜਾ ਪਹੁੰਚਿਆ ਜਾਵੇ। ਗੱਲਬਾਤ ਕਰਾਂਗੇ। ਤਾਂ ਸੁਲਤਾਨ ਬਾਈ, ਅ, ਅ, ਪਹਿਲਾਂ ਤੁਸੀਂ ਡੇਰੇ ਬਾਬੇ ਨਾਨਕ ਹੀ, ਉਸ ਤੋਂ ਬਾਅਦ 'ਚ ਅਜਨਾਲੇ ਗਏ, ਹੁਣ ਇੱਧਰ ਨੂੰ ਆਏ ਹੋ, ਤਾਂ ਇੱਧਰ ਦੇ ਕੀ ਹਾਲਾਤ ਆ?
ਪਰ ਇੱਧਰ ਦੇ ਹਾਲਾਤ ਇੱਥੇ ਆ ਕੇ ਪਤਾ ਲੱਗਾ ਕਿ ਬਹੁਤ ਜ਼ਿਆਦਾ ਮਾੜੇ ਹਾਲਾਤ ਆ, ਪਾਣੀ ਫਿਰ ਤੋਂ ਵਧਣ ਡਿਆ ਵਾ। ਤੇ ਬਾਕੀ ਜਿੱਥੋਂ ਜਿੱਥੋਂ ਜਿੱਥੇ ਵੀ ਕੋਈ ਨਹੀਂ ਜਾਂਦਾ, ਉੱਥੇ ਉੱਥੇ ਜਾਣ ਦੀ ਕੋਸ਼ਿਸ਼ ਕਰਨ ਡੇ। ਤਕਰੀਬਨ ਅਸੀਂ ਸੱਤ ਛੇ ਤੋਂ ਸੱਤ ਦਿਨਾਂ ਤੋਂ ਇਹ ਪਾਣੀ ਦੇ ਵਿੱਚ ਹੀ ਆ, ਤੁਸੀਂ ਮੇਰੀ ਹਾਲਤ ਵੀ ਵੇਖ ਸਕਦੇ ਆ। ਅੱਜ ਮੈਨੂੰ ਇੱਕ ਸੌ ਦੋ ਬੁਖਾਰ ਸੀ ਤੇ ਪੂਰੀ ਟੀਮ ਡਟੀ ਹੋਈ, ਮੈਂ ਇਕੱਲਾ ਕੁਛ ਵੀ ਨਹੀਂ ਕਰਨ ਡਿਆ, ਸਾਰੀ ਫਿਟਨੈਸ ਟੀਮ ਨਾਲ ਆ। ਤਾਜਪ੍ਰੀਤ ਸਿੰਘ ਆਪਣਾ ਭਰਾ ਚੰਨ ਕਾਲੋਂ, ਕਰੋ ਗੱਲਬਾਤ ਸਰ ਜੀ।
ਅੱਛਾ, ਇਹ ਬ- ਬਾਈ ਤੁਸੀਂ ਦੱਸ ਰਹੇ ਮੈਨੂੰ ਸੰਗਰੂਰ ਤੋਂ ਆਇਆ ਸੇਵਾ ਲੈ ਕੇ?
ਨਹੀਂ ਨਹੀਂ, ਸੰਗਰੂਰ ਤੋਂ ਆਪਣੇ ਬਾਈ ਆਏ ਨੇ, ਆਪਣੇ ਕੋਲ ਰਹੇ ਨੇ ਰਾਤ। ਆਜੋ ਬਾਈ ਜੀ, ਇੱਧਰ ਆਓ। ਆ ਆਪਣੇ ਬਾਈ ਆਏ ਸੰਗਰੂਰ।
ਠੀਕ ਆ, ਆਓ ਜੀ ਆਓ। ਇਹ ਆ ਬਾਈ ਪੰਜਾਬੀ, ਇਹ ਆ ਸਾਡੇ ਵੀਰਾਂ ਦੇ ਹੌਸਲੇ, ਜਦੋਂ ਭੀੜ ਪੈਂਦੀ ਹੈ ਨਾ ਤਾਂ ਇਹ ਖੜਦੇ ਆ। ਬਾਈ ਕਿੱਥੋਂ ਆਏ ਸੰਗਰੂਰ ਤੋਂ?
ਸਾਡਾ ਪਿੰਡ ਨਗਲਾ, ਜ਼ਿਲ੍ਹਾ ਸੰਗਰੂਰ ਹੈ ਜੀ।
ਠੀਕ ਹੈ।
ਦੋ ਹਜ਼ਾਰ ਤੇਈ ਚ ਵੀ ਜਦੋਂ ਹੜ੍ਹ ਆਏ ਸੀ, ਸਾਡਾ ਆਪਣਾ ਘੱਗਰ ਏਰੀਆ ਲੱਗਦਾ ਨਾਲ, ਘੱਗਰ ਵੀ ਹੁਣ ਫੁੱਲ ਉਫਾਨ ਤੇ ਆ, ਕਦੋਂ ਵੀ ਟੁੱਟ ਸਕਦਾ। ਅਸੀਂ ਆਪਣੇ ਉਧਰੋਂ ਵੀ ਛੱਡ ਕੇ ਇੱਧਰ ਆਏ ਆ ਵੀ ਚਲੋ ਜਦੋਂ ਉਧਰ ਟੁੱਟੂਗਾ ਉਧਰ ਵੀ ਮਦਦ ਕਰਾਂਗੇ ਜ਼ਰੂਰ। ਉਹ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਵੀ ਇਹ ਹੋਵੇ ਨਾ ਕਿਤੇ ਵੀ। ਦੋ ਹਜ਼ਾਰ ਤੇਈ ਚ ਵੀ ਅਸੀਂ ਨੇ ਘੱਗਰ ਏਰੀਆ ਤੇ ਸਰਦੂਲਗੜ੍ਹ ਏਰੀਆ ਤੇ ਫਰੀ- ਅਹ ਫਿਰੋਜ਼ਪੁਰ ਏਰੀਆ, ਉੱਥੇ ਅਸੀਂ ਚਾਰ ਦੀ ਸੇਵਾ ਕਰੀ ਸੀ। ਤੇ ਜਿੰਨਾ ਟਾਈਮ ਪ੍ਰਮਾਤਮਾ ਨੇ ਜ਼ਿੰਦਗੀ ਦਿੱਤੀ ਹੈ, ਪੰਜਾਬ ਨਾਲ ਡਟ ਕੇ ਖੜਾਂਗੇ ਤੇ ਸਿੱਖ ਕੌਮ ਨਾਲ ਐਨ ਪੂਰੀ ਡਟ ਕੇ ਖੜਾਂਗੇ। ਆਪਾਂ ਨੂੰ ਸਰਕਾਰਾਂ ਤੋਂ ਸਾਰੇ ਆਸ ਚੱਕ ਕੇ ਇਹ ਸੁਲਤਾਨ ਸਾਡਾ ਭਰਾ, ਇਹਨੂੰ ਗਾਹਾਂ ਦੀ ਗਾਹਾਂ ਮੇਰੇ ਮਿੱਤਰ ਆ ਮੇਰਾ ਇੱਕ, ਉਹਦੇ ਥਰੂ ਮਿਲੇ ਸੀ। ਐ ਕਨੈਕਟੀਵਿਟੀ ਨਾਲ ਹੀ ਅਸੀਂ ਚਾਹੁੰਦੇ ਆ ਵੀ ਸਾਰੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਇੱਕ ਦੂਜੇ ਨਾਲ ਜੁੜ ਕੇ ਆਪਣਾ ਇਹ ਸੇਵਾ ਜਾਰੀ ਰੱਖਣ।
ਹੂੰ, ਕਿਹੜੀ ਸੇਵਾ ਲੈ ਕੇ ਆਏ ਹੋ? ਚਾਰਾ ਲੈ ਕੇ ਆਏ ਪਸ਼ੂਆਂ ਲਈ?
ਅਸੀਂ ਪਸ਼ੂਆਂ ਵਾਸਤੇ ਫੀਡ, ਖਾਲ ਤੇ ਸਾਡੇ ਦਾ ਉਧਰ ਦਾਣਾ ਕਹਿੰਦੇ, ਤੁਹਾਡੇ ਵੰਡ ਕਹਿੰਦੇ ਆ, ਅਸੀਂ ਉਹ ਪਿਹਾ ਕੇ ਲੈ ਕੇ ਆ, ਡੇਢ ਦੋ ਸੌ ਨਗ ਸਾਡੇ ਕੋਲ।
ਠੀਕ ਠੀਕ ਆ।
ਹਾਂਜੀ,
ਤੇ ਉਹ ਉਦੋਂ ਤੋਂ ਹੀ ਸੇਵਾ ਕਰ ਰਹੇ ਹੋ? ਕਿੰਨੇ ਕੁ ਦਿਨ ਹੋ ਗਏ ਇੱਧਰ ਆਇਆਂ ਨੂੰ?
ਸਾਨੂੰ ਤਿੰਨ ਦਿਨ ਹੋ ਗਏ ਜੀ ਇੱਧਰ ਆਏ ਨੂੰ, ਪਰਸੋਂ ਆਏ ਸੀ ਅਸੀਂ।